ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਿੱਧੂ ਮੂਸੇਵਾਲੇ ਦੀ ਮਾਂ ਮਾਤਾ ਚਰਨ ਕੌਰ ਨੇ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਬੱਚੇ ਨੂੰ ਜਨਮ ਦਿੱਤਾ। ਸਤਾਰਾਂ ਮਾਰਚ ਨੂੰ ਬੱਚਾ ਪੈਦਾ ਹੋਇਆ। ਬਹੁਤ ਖੁਸ਼ੀ ਮਨਾਈ ਗਈ, ਬਹੁਤ ਸਾਰੇ ਪ੍ਰਸ਼ੰਸਕ ਉਹਨਾਂ ਦੇ ਘਰ ਨੱਚਦੇ ਗਾਉਂਦੇ ਦੇਖੇ ਗਏ। ਅਜੇ ਖੁਸ਼ੀਆਂ ਦਾ ਦੌਰ ਸ਼ੁਰੂ ਹੋਇਆ ਹੀ ਸੀ ਕਿ ਬੱਚੇ ਦਾ ਜਨਮ ਵਿਵਾਦਾਂ 'ਚ ਘਿਰ ਗਿਆ। ਉਸ ਨੂੰ ਲੈ ਕੇ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਸਿੱਧੂ ਨੇ ਇੱਕ ਵੀਡੀਓ ਅਪਲੋਡ ਕਰਕੇ ਦੱਸਿਆ ਕਿ ਪ੍ਰਸ਼ਾਸਨ ਮੈਨੂੰ ਬਹੁਤ ਤੰਗ ਕਰ ਰਿਹਾ ਹੈ ਔਰ ਕਹਿ ਰਿਹਾ ਹੈ ਕਿ ਲੀਗਲ ਡਾਕੂਮੈਂਟ ਦਿਖਾਓ ਬੱਚੇ ਦੇ, ਤੇ ਕਹਿੰਦੇ ਮਾਨ ਸਾਹਿਬ ਮੈਨੂੰ ਜੇਲ੍ਹ 'ਚ ਲੈ ਜਾਣ, ਉੱਥੇ ਮੈਥੋਂ ਜੋ ਕਰਾਉਣਾ ਕਰਾ ਲੈਣ। ਇਸ ਕਿਸਮ ਦੀ ਭਾਸ਼ਾ ਵਰਤੀ ਗਈ ਹੈ। ਇਹ ਮਾਮਲਾ ਹੈ ਕੀ ਸਾਰਾ, ਕੀ ਵਿਵਾਦ ਹੈ, ਕਿਉਂ ਸਰਕਾਰ ਦੇ ਨੁਮਾਇੰਦੇ ਆ ਕੇ ਤੰਗ ਕਰ ਰਹੇ ਨੇ, ਕਿੱਥੇ ਗਲਤੀ ਹੋਈ ਬਲਕੌਰ ਸਿੰਘ ਸਿੱਧੂ ਤੋਂ, ਕੀ ਹੈ ਸਾਰਾ ਕੁਝ, ਇਹ ਤੇ ਗੱਲ ਆਪਾਂ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਇੱਕ ਵਾਰ ਫਿਰ ਉਹੀ ਅਪੀਲ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਅਸਲ ਦੇ ਵਿੱਚ ਇਸ ਵਿਵਾਦ ਦਾ ਜਿਹੜਾ ਕਾਰਨ ਹੈ ਉਹ ਹੈ ਇੱਕ ਐਕਟ। ਐਕਟ ਕਿਹੜਾ? ਅਸਿਸਟੇਡ ਰਿਪਰੋਡਕਸ਼ਨ ਟੈਕਨੋਲੋਜੀ ਐਕਟ ਦੋ ਹਜ਼ਾਰ ਇੱਕੀ। ਅਸਲ ਇਹ ਐਕਟ ਇਹ ਕਹਿੰਦਾ ਹੈ ਕਿ I V F I V F in vitro fertilization ਤਕਨੀਕ, ਇਹਦੇ ਨਾਲ, ਇਸ ਤਕਨੀਕ ਨਾਲ ਜੇ ਬੱਚਾ ਪੈਦਾ ਕਰਨਾ ਹੈ ਤਾਂ ਮਾਂ ਦੀ ਉਮਰ ਜਿਹੜੀ ਹੈ ਉਹ ਇੱਕੀ ਸਾਲ ਤੋਂ ਪੰਜਾਹ ਸਾਲ ਹੋਏਗੀ। ਮਤਲਬ ਕਿ ਘੱਟੋ ਘੱਟ ਇੱਕੀ ਸਾਲ ਤੇ ਵੱਧ ਤੋਂ ਵੱਧ ਪੰਜਾਹ ਸਾਲ ਦੀ ਉਮਰ ਤੱਕ ਮਾਂ ਜਿਹੜੀ ਹੈ ਬੱਚਾ ਪੈਦਾ ਕਰ ਸਕਦੀ ਹੈ। ਇਹ ਅਸਿਸਟੇਡ ਰਿਪਰੋਡਕਟਿਵ ਟੈਕਨੋਲੋਜੀ ਐਕਟ ਹੈ, ਉਹ ਇਹ ਕਹਿੰਦਾ ਹੈ। ਹੁਣ ਕੀ ਹੋਇਆ, ਇਹਦੀ ਉਲੰਘਣਾ ਹੋਈ ਤੇ ਇਹਦੀ ਉਲੰਘਣਾ ਦਾ ਪਤਾ ਕਿਵੇਂ ਲੱਗਿਆ? ਪਹਿਲੀ ਤਾਂ ਗੱਲ ਹੈ ਨਾ ਜਿਹੜੇ ਜਿਹੜਾ ਜਿਹੜੀ ਚਰਚਾ ਚੱਲ ਰਹੀ ਹੈ ਕਿ ਮਾਨ ਸਾਹਿਬ ਇਹ ਕਰ ਰਹੀ ਹੈ, ਮਾਨ ਸਰਕਾਰ ਨੇ ਇਹ ਕਰਤਾ ਤੇ ਮੈਨੂੰ ਜੇਲ੍ਹ 'ਚ ਲੈ ਜਾਓ, ਵਿਰੋਧੀ ਵੀ ਮਾਨ ਦੇ ਖਿਲਾਫ, ਸਾਰੀ ਦੁਨੀਆ ਖੁਸ਼ੀ ਮਨਾ ਰਹੀ ਹੈ। ਰਾਜਾ ਵੜਿੰਗ ਕਹਿੰਦਾ ਕਿ ਇਹ ਤੰਗ ਕਰ ਰਹੇ ਨੇ, ਕੋਈ ਕਹਿੰਦਾ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਕੋਈ ਕਹਿੰਦਾ ਭਗਵੰਤ ਮਾਨ ਨੇ ਅਜੇ ਤੱਕ ਮੁਬਾਰਕਬਾਦ ਨਹੀਂ ਦਿੱਤੀ, ਕੋਈ ਕਹਿੰਦਾ ਜੀ ਇਹ ਇਹਦਾ ਘਿਨਾਉਣਾ ਚਿਹਰਾ ਸਾਹਮਣੇ ਆ ਗਿਆ।
ਪਹਿਲਾਂ ਆਪਾਂ ਇਹ ਸਮਝ ਲਈਏ ਵੀ ਗੱਲ ਕੀ ਹੈ, ਫਿਰ ਤੁਸੀਂ ਚਾਹੇ ਮਾਨ ਸਰਕਾਰ ਨੂੰ ਗਾਲਾਂ ਕੱਢ ਲਿਓ, ਚਾਹੇ ਭਗਵੰਤ ਮਾਨ ਨੂੰ ਕੱਢ ਲਿਓ, ਚਾਹੇ ਜੋ ਬਲਕੌਰ ਸਿੰਘ ਸਿੱਧੂ ਕਹਿੰਦਾ ਉਹਨੂੰ ਠੀਕ ਸਮਝੋ ਜਾਂ ਗਲਤ ਸਮਝੋ। ਐਕਟ ਇਹ ਕਹਿੰਦਾ ਹੈ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ, ਕਿ ਮਾਂ ਦੀ ਉਮਰ ਜਿਹੜੀ ਵੀ ਬੱਚਾ ਪੈਦਾ ਕਰਦੀ ਹੈ, ਇਸ ਟੈਕਨੀਕ ਨਾਲ ਮਾਂ ਦੀ ਕੁੱਖ ਦੇ ਵਿੱਚ ਜਿਹੜਾ ਹੈ ਨਕਲੀ ਤੇ ਜਿਹੜਾ ਲੈਬੋਰਟਰੀ ਰਾਹੀਂ ਜਿਹੜੇ ਸ਼ੁਕਰਾਣੂ ਰੱਖੇ ਜਾਂਦੇ ਨੇ, ਉਹਦੀ ਉਮਰ, ਕਿਉਂਕਿ ਬੱਚਾ ਮਾਂ ਨੇ ਪੈਦਾ ਕਰਨਾ ਹੈ, ਉਹਦੀ ਸਿਹਤ ਠੀਕ ਹੋਣੀ ਚਾਹੀਦੀ ਹੈ। ਤੇ ਇਹ ਕਿਹਾ ਗਿਆ ਕਿ ਪੰਜਾਹ ਸਾਲ ਦੀ ਉਮਰ ਤੋਂ ਵੱਧ ਮਾਂ ਦੀ ਉਮਰ ਨਹੀਂ ਹੋਣੀ ਚਾਹੀਦੀ ਤੇ ਮਾਤਾ ਚਰਨ ਕੌਰ ਦੀ ਉਮਰ ਹੈ ਅਠਵੰਜਾ ਸਾਲ। ਤੇ ਅਠਵੰਜਾ ਸਾਲ ਦਾ ਵੀ ਪਤਾ ਤਾਂ ਲੱਗਿਆ ਜਦੋਂ ਉਹਨਾਂ ਨੇ ਇਲੈਕਸ਼ਨ, ਜਦੋਂ ਸਿੱਧੂ ਮੂਸੇਵਾਲੇ ਨੇ ਇਲੈਕਸ਼ਨ ਲੜੀ ਸੀ ਬਾਈ ਦੇ ਵਿੱਚ, ਉਸ ਵੇਲੇ ਕਵਰਿੰਗ ਕੈਂਡੀਡੇਟ ਮਾਤਾ ਚਰਨ ਕੌਰ ਸੀ ਤੇ ਅਠਵੰਜਾ ਸਾਲ ਦੀ ਉਮਰ ਉਦੋਂ ਜਿਹੜੀ ਹੁਣ ਹੈ ਤੇ ਛਪੰਜਾ ਲਿਖਾਈ ਗਈ ਸੀ, ਦੋ ਸਾਲ ਬਾਅਦ ਅਠਵੰਜਾ ਹੋ ਗਈ ਨਾ। ਇੱਥੋਂ ਪਤਾ ਲੱਗਦਾ ਕਿ ਉਹਨਾਂ ਨੇ ਆਪ ਹੀ ਐਫੀਡੇਵਿਟ ਦੇ ਵਿੱਚ ਆਪਣੀ ਉਮਰ ਛਪੰਜਾ ਲਿਖਾਈ ਸੀ। ਤੋ ਇਹ ਕਿਹਾ ਜਾਂਦਾ ਕਿ ਨਿਯਮਾਂ ਦੀ ਉਲੰਘਣਾ ਹੋਈ। ਤਾਂ ਉਲੰਘਣਾ ਕਿਵੇਂ, ਪਤਾ ਕਿਵੇਂ ਲੱਗਿਆ? ਜਿਹੜਾ ਭਾਰਤ ਸਰਕਾਰ ਹੈ, Indian government the Ministry of Health and Family Welfare, ਇਹਨਾਂ ਦੇ ਇੱਕ ਲੈਟਰ ਲਿਖਿਆ ਡਾਇਰੈਕਟਰ ਨੇ। ਉਹ ਲੈਟਰ ਮੈਂ ਪੜ੍ਹਿਆ, ਜਿਹੜਾ ਲੈਟਰ ਇਹਨਾਂ ਨੇ ਲਿਖਿਆ Ministry of Health and Family Welfare ਨੇ ਪੰਜਾਬ ਦੇ ਜਿਹੜਾ Principal Secretary Health well Health and Family Welfare ਨੂੰ ਉਹਨਾਂ ਨੇ ਲਿਖਿਆ ਹੈ। ਉਹਦੇ ਵਿੱਚੋਂ ਕਹਿੰਦੇ ਨੇ ਕਿ ਹਿੰਦੁਸਤਾਨ ਟਾਈਮਜ਼ ਅਖਬਾਰ ਦੇ ਵਿੱਚ ਸਤਾਈ ਦੋ ਦੋ ਹਜ਼ਾਰ ਤੇਈ ਨੂੰ ਇੱਕ ਖਬਰ ਛਪੀ ਸੀ, ਉਹਦਾ ਹਵਾਲਾ ਦਿੱਤਾ ਹੈ, ਜਿਹਦੇ 'ਚ ਪ੍ਰੈਗਨੈਂਸੀ ਦੀ ਖਬਰ ਸੀ ਅਹ ਮਾਤਾ ਚਰਨ ਕੌਰ ਦੀ। ਬੱਚੇ ਦਾ ਜਨਮ ਤਾਂ ਸਤਾਰਾਂ ਮਾਰਚ ਨੂੰ ਹੁੰਦਾ ਹੈ, ਉਹਦੇ 'ਚ ਇਹ ਲਿਖਿਆ ਗਿਆ ਸੀ ਕਿ ਬੱਚਾ ਪੈਦਾ ਹੋਣ ਵਾਲਾ ਹੈ। ਉਹਦੇ ਹਵਾਲੇ ਨਾਲ ਉਹ ਕਹਿੰਦੇ ਸਾਨੂੰ ਤੁਸੀਂ ਸਾਰੇ ਇਹਦੀ ਰਿਪੋਰਟ ਪੇਸ਼ ਕਰੋ। ਪੰਜਾਬ ਦੇ ਜਿਹੜੇ ਹੈਲਥ ਸੈਕਟਰੀ, ਪ੍ਰਿੰਸੀਪਲ ਸੈਕਟਰੀ ਨੂੰ ਉਹਨਾਂ ਨੇ ਰਿਪੋਰਟ ਮੰਗੀ ਹੈ। ਉਹ ਕਹਿੰਦੇ ਨੇ ਕਿ ਅੰਡਰ ਸੈਕਸ਼ਨ ਇੱਕੀ G A of the Assisted Reproduction Technology Act ਦੋ ਹਜ਼ਾਰ ਇੱਕੀ ਇਹਦੀ ਉਲੰਘਣਾ ਸਪਸ਼ਟ ਹੋਈ ਲੱਗਦੀ ਹੈ, ਪੰਜਾਬ ਸਰਕਾਰ ਇਹਦੀ ਰਿਪੋਰਟ ਸਬਮਿਟ ਕਰੇ। ਤੇ ਅਖੀਰ 'ਚ ਜਿਹੜੇ ਸਿਗਨੇਚਰ ਕੀਤੇ ਨੇ ਉਹ ਐਸ ਕੇ ਰੰਜਨ ਡਾਇਰੈਕਟਰ ਦੇ ਹੋਏ ਨੇ। ਮਤਲਬ ਇੱਥੋਂ ਤਾਂ ਇਹ ਗੱਲ ਸਪਸ਼ਟ ਲੱਗਦੀ ਹੈ ਕਿ ਜਿਹੜਾ ਐਕਟ ਦੀ ਉਲੰਘਣਾ ਤਾਂ ਹੋਈ ਹੈ ਏਜ ਦੇ ਮਾਮਲੇ ਦੇ ਵਿੱਚ, ਤੇ ਹੁਣ ਹੋਏਗਾ ਕੀ, ਇਹਦੇ 'ਚ ਕੀ ਕਰ ਸਕਦੇ ਨੇ? ਇਹਦੇ ਵਿੱਚ ਮਾਤਾ ਚਰਨ ਕੌਰ ਜਾਂ ਬਲਕੌਰ ਸਿੰਘ ਸਿੱਧੂ ਦੀ ਘੱਟ ਗਲਤੀ ਹੈ, ਤੇ ਫਿਰ ਗਲਤੀ ਕਿਹਦੀ ਹੈ? ਗਲਤੀ ਹਸਪਤਾਲ ਦੀ ਹੈ ਜਿਹਨੇ ਇਹ ਕੀਤਾ ਹੈ, ਜਿਹਨੇ ਆਈ ਵੀ ਐਫ ਦੀ ਟ੍ਰੀਟਮੈਂਟ ਕੀਤੀ ਹੈ। ਇਹ ਜਿਹੜਾ ਹੈ ਹਸਪਤਾਲ ਨੂੰ ਸ਼ੋਕਾਜ਼ ਨੋਟਿਸ ਜਾਏਗਾ, ਹਸਪਤਾਲ ਨੂੰ ਜਵਾਬ ਦੇਣਾ ਪੈਣਾ ਹੈ, ਹਸਪਤਾਲ ਨੂੰ ਸਵਾਲ ਜਵਾਬ ਡਾਕਟਰਾਂ ਨੂੰ ਹੋਣਗੇ ਕਿ ਕਿ ਤੁਸੀਂ ਐਕਟ ਦੀ ਉਲੰਘਣਾ ਕਿਉਂ ਕੀਤੀ। ਇਹ ਦੇਖੋ, ਪੇਸ਼ੈਂਟ ਹੋ ਸਕਦਾ ਪੇਸ਼ੈਂਟ ਨੂੰ ਪਤਾ ਹੀ ਨਾ ਹੋਵੇ, ਤੇ ਅਕਸਰ ਪਤਾ ਨਹੀਂ ਹੁੰਦਾ। ਤੁਸੀਂ ਹੁਣ ਜਿਹੜੇ ਸੁਣ ਰਹੇ ਹੋ, ਤੁਸੀਂ ਇਮਾਨਦਾਰੀ ਨਾਲ ਦੱਸੋ ਕਿ ਤੁਹਾਨੂੰ ਇਸ ਐਕਟ ਦਾ ਪਤਾ ਸੀ? ਮੈਨੂੰ ਸੱਚੀ ਗੱਲ ਹੈ ਇਸ ਦਾ ਬਿਲਕੁਲ ਨਹੀਂ ਪਤਾ ਸੀ ਕਿ ਇਸ ਕਿਸਮ ਦਾ ਐਕਟ ਵੀ ਹੁੰਦਾ ਹੈ ਜਿਹੜਾ ਆਈ ਵੀ ਐਫ ਟੈਕਨੀਕ ਤੇ ਇਹ ਕੈਪ ਲਾਉਂਦਾ ਹੈ, ਬੰਦਿਸ਼ ਲਾਉਂਦਾ ਹੈ ਕਿ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਨਹੀਂ ਬੱਚਾ ਪੈਦਾ ਕੀਤਾ ਜਾ ਸਕਦਾ। ਹੋ ਸਕਦਾ ਬਲਕੌਰ ਸਿੰਘ ਸਿੱਧੂ, ਹੋ ਸਕਦਾ ਮਾਤਾ ਚਰਨ ਕੌਰ ਨੂੰ ਨਾ ਪਤਾ ਹੋਵੇ। ਇਸ ਮਾਮਲੇ 'ਚ ਹਸਪਤਾਲ ਜਾਂ ਡਾਕਟਰਾਂ ਦੀ ਜਿਹੜੀ ਹੈ ਉਹ ਜ਼ਿੰਮੇਵਾਰੀ ਜ਼ਿਆਦਾ ਬਣਦੀ ਹੈ। ਰਹੀ ਗੱਲ, ਸ਼ਾਇਦ ਬਲਕੌਰ ਸਿੰਘ ਸਿੱਧੂ ਨੂੰ ਵੀ ਇਸ ਗੱਲ ਦਾ ਨਹੀਂ ਪਤਾ ਸੀ ਜਿਹੜੀ ਵੀਡੀਓ ਪਾ ਕੇ ਉਸਨੇ ਮਾਨ ਸਰਕਾਰ ਤੇ ਤਵਾ ਲਾਇਆ ਹੈ। ਤੇ ਮਾਨ ਨੂੰ ਤਾਂ ਇਹ ਵੀ ਕਿਹਾ ਕਿ ਤੂੰ ਮੈਨੂੰ ਜੇਲ੍ਹ ਭੇਜ ਕੇ ਜੋ ਕਰਾਉਣਾ ਕਰਾ ਲੈ, ਜਿਹੜੀ ਜਾਂਚ ਕਰਾਉਣੀ ਹੈ ਕਰਾ ਲੈ, ਜਿਹੜੇ ਲੀਗਲ ਡਾਕੂਮੈਂਟ ਲੈਣੇ ਆ ਲੈ ਲੈ, ਤੇ ਇਹ ਉਹਨਾਂ ਨੇ ਕਿਹਾ ਸੀ। ਤੇ ਹਾਲਾਂਕਿ ਮਾਨ ਸਰਕਾਰ ਦੇ ਮੰਤਰੀ ਬਲਬੀਰ ਸਿੰਘ ਨੇ ਕਿਹਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਅਸੀਂ ਕੁਛ ਨਹੀਂ ਕਰ ਰਹੇ, ਇਹ ਸਾਰਾ ਕੁਛ ਕੇਂਦਰ ਸਰਕਾਰ ਨੇ ਜਾਣਕਾਰੀ ਮੰਗੀ ਹੈ, ਔਰ ਸਾਡਾ ਕੋਈ ਇਸ ਤਰ੍ਹਾਂ ਦਾ ਮਨਸ਼ਾ ਨਹੀਂ ਕਿ ਅਸੀਂ ਤੁਹਾਨੂੰ ਪਰੇਸ਼ਾਨ ਕਰੀਏ। ਲੇਕਿਨ ਵਿਰੋਧੀਆਂ ਨੂੰ ਤਾਂ ਮੌਕਾ ਚਾਹੀਦਾ ਹੁੰਦਾ ਹੈ, ਤੇ ਵਿਰੋਧੀਆਂ ਦੇ ਵਿੱਚੋਂ ਰਾਜਾ ਵੜਿੰਗ, ਉਹਨਾਂ ਨੇ ਮਾਨ ਸਰਕਾਰ ਘੇਰ ਲਈ ਤੇ ਉਹ ਕਹਿੰਦੇ ਇੰਨਾ ਨੀਚੇ ਗਿਰ ਸਕਦੇ ਨੇ, ਇਹ ਬੱਚੇ ਦੀ ਵੈਧਤਾ ਬਾਰੇ ਸਰਟੀਫਿਕੇਟ ਮੰਗ ਰਹੇ ਨੇ। ਇਸ ਤਰ੍ਹਾਂ ਦੀ ਗੱਲ। ਪ੍ਰਤਾਪ ਸਿੰਘ ਬਾਜਵਾ, ਉਹ ਕਹਿੰਦੇ ਦੁਨੀਆ ਦੇ ਲੋਕ ਖੁਸ਼ੀ ਮਨਾ ਰਹੇ ਨੇ, ਪੰਜਾਬੀ ਖੁਸ਼ੀ ਮਨਾ ਰਹੇ ਨੇ, ਮਾਨ ਸਾਹਿਬ ਨੇ ਹਾਲੇ ਤੱਕ ਨਾ ਮੁਬਾਰਕਬਾਦ ਦਿੱਤੀ ਹੈ, ਨਾ ਹੀ ਇਹਨਾਂ ਨੇ ਕੁਛ ਹੋਰ ਕੀਤਾ ਹੈ, ਇਹ ਤਾਂ ਧੱਕਾ ਜਿਹੜਾ ਹੈ ਮਾਨ ਸਾਹਿਬ ਕਰ ਰਹੇ ਨੇ। ਦਲਜੀਤ ਸਿੰਘ ਚੀਮਾ, ਮਤਲਬ ਕਿ ਜਿੰਨੇ ਮੂੰਹ ਉਨੀਆਂ ਗੱਲਾਂ। ਪਰ ਪਿਆਰੇ ਦਰਸ਼ਕੋ, ਅਸਲ ਦੇ ਵਿੱਚ ਇਹ ਬਲਕੌਰ ਸਿੰਘ ਸਿੱਧੂ ਨੂੰ ਤੰਗ ਕਰਨ ਲਈ ਨਹੀਂ, ਲੇਕਿਨ ਇੱਕ ਗੱਲ ਇਹਦੀ ਟਾਈਮਿੰਗ ਤੇ ਜ਼ਰੂਰ ਸਵਾਲ ਉੱਠ ਸਕਦਾ ਹੈ। ਜਦੋਂ ਹਾਲੇ ਬੱਚੇ ਨੂੰ ਘਰ ਲੈ ਕੇ ਆਉਣ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਇਹ ਤਾਂ ਹੁਣ ਬੱਚਾ ਤਾਂ ਪੈਦਾ ਹੋ ਗਿਆ, ਸਰਕਾਰ ਬਾਅਦ ਚ ਵੀ ਇਹ ਕਰ ਸਕਦੀ ਹੈ ਜਾਂ ਪਹਿਲਾਂ ਕਰ ਲੈਂਦੀ ਜੇ ਜ਼ਿਆਦਾ ਉਦੋਂ ਸੁੱਤੇ ਪਏ ਸੀ ਜਦੋਂ ਤੁਹਾਨੂੰ ਸਤਾਈ ਫਰਵਰੀ ਨੂੰ ਪਤਾ ਲੱਗ ਗਿਆ ਸੀ। ਜੇ ਹੁਣ ਸਾਰਾ ਕੁਝ ਹੋ ਗਿਆ ਤੇ ਹੁਣ ਉਹਨਾਂ ਨੂੰ ਖੁਸ਼ੀਆਂ ਮਨਾ ਲੈਣ ਦਿਓ।
ਅਖੀਰ 'ਚ ਤੁਸੀਂ ਪੁੱਛ ਲਿਓ, ਉਹਨਾਂ ਦਾ ਜਵਾਬ ਤਾਂ ਮੈਂ ਹੀ ਦੱਸ ਦੇਣਾ। ਉਹ ਕਹਿੰਦੇ ਸਾਨੂੰ ਕੀ ਪਤਾ ਜੀ, ਡਾਕਟਰਾਂ ਨੂੰ ਪੁੱਛੋ, ਅਸੀਂ ਤਾਂ ਆਪਦਾ ਪ੍ਰੋਬਲਮ ਲੈ ਕੇ ਡਾਕਟਰਾਂ ਕੋਲ ਗਏ ਸੀ, ਇਹ ਤਾਂ ਡਾਕਟਰਾਂ ਨੇ ਦੱਸਣਾ ਸੀ, ਜਿਨ੍ਹਾਂ ਨੇ ਚੈੱਕਅਪ ਕੀਤਾ, ਜਿਨ੍ਹਾਂ ਨੇ ਕਿਹਾ ਕਿ ਮਾਤਾ ਬਿਲਕੁਲ ਠੀਕ ਹੈ, ਇਹਦਾ ਬੀਪੀ ਠੀਕ ਹੈ, ਬੱਚੇ ਨੂੰ ਪੈਦਾ ਕਰ ਸਕਦੀ ਹੈ। ਔਰ ਉਹਦੀ ਬ- ਮਾਤਾ ਨੂੰ ਤਾਂ ਸਲਾਮ ਕਰਨਾ ਬਣਦਾ। ਅਠਵੰਜਾ ਸਾਲ ਦੀ ਉਮਰ ਦੇ ਵਿੱਚ ਲੇਬਰ ਪੇਨ ਸਹਿਣੀ ਤੇ ਸਾਰਾ ਕੁਝ ਹੋਣਾ ਇਹ ਕਿਤੇ ਛੁ- ਸੌਖੀ ਗੱਲ ਹੈ, ਲੇਕਿਨ ਉਹਨਾਂ ਨੇ ਕੀਤਾ। ਪਰ ਬੜੇ ਦੁੱਖ ਦੀ ਗੱਲ ਹੈ ਕਿ ਇਸ ਐਕਟ ਨੂੰ ਜਿਹੜਾ ਸ਼ੁਰੂ 'ਚ ਇੰਪਲੀਮੈਂਟ ਹੋਣਾ ਚਾਹੀਦਾ ਸੀ, ਬਾਅਦ 'ਚ ਤੰਗ ਕੀਤਾ ਜਾ ਰਿਹਾ ਹੈ ਔਰ ਖੁਸ਼ੀਆਂ ਦੇ ਵਿੱਚ ਜਿਹੜਾ ਹੈ ਰੰਗ 'ਚ ਭੰਗ ਪਾਇਆ ਜਾ ਰਿਹਾ ਹੈ, ਜਿਹਨੂੰ ਕਹਿੰਦੇ ਨੇ। ਇਹ ਨਹੀਂ ਹੋਣਾ ਚਾਹੀਦਾ। ਸਰਕਾਰ ਜਿਹੜੀ ਪੰਜਾਬ ਸਰਕਾਰ ਨੂੰ ਵੀ ਆਪਣੇ ਪੱਧਰ ਤੇ ਕੇਂਦਰ ਨੂੰ ਜਵਾਬ ਦੇ ਦੇਣਾ ਚਾਹੀਦਾ ਸੀ ਕਿ ਜੋ ਹੋ ਗਿਆ, ਉਸ ਤੋਂ ਬਾਅਦ ਤੁਸੀਂ ਹਸਪਤਾਲ ਨੂੰ ਪੁੱਛ ਲਓ, ਇਹ ਜਾਂ ਪੇਸ਼ੈਂਟ ਨੂੰ ਪੁੱਛਣ ਦਾ ਕੀ ਮਤਲਬ ਹੈ? ਲੇਕਿਨ ਤੁਹਾਡੇ ਲਈ ਇਹ ਹੈ ਕਿ ਇਹ ਸਾਰਾ ਜਿਹੜਾ ਮਸਲਾ ਹੈ ਉਹ ਐਕਟ ਦੀ ਉਲੰਘਣਾ ਨੂੰ ਲੈ ਕੇ ਹੋਇਆ ਹੈ, ਨਾ ਕਿ ਬਲਕੌਰ ਸਿੰਘ ਸਿੱਧੂ ਦੇ ਪਰਿਵਾਰ ਨੂੰ ਤੰਗ ਕਰਕੇ ਜਾਂ ਤੰਗ ਕਰਨ ਲਈ ਹੋਇਆ ਹੈ। ਪਿਆਰੇ ਦਰਸ਼ਕੋ, ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।